ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ channel Kiran art and craft ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਕੱਲ ਆਪਾਂ ਨੇ ਪਰਸੋਂ ਵੀਡੀਓ ਅਪਲੋਡ ਕੀਤੀ ਸੀਗੀ ਹਨਾ, ਸੂਟ ਦੀ ਪ੍ਰੋਪਰ ਆਪਾਂ ਨੇ ਸਾਰੀ ਕਟਿੰਗ ਤੁਹਾਨੂੰ ਮਤਲਬ ਕਿ ਕਮੀਜ਼ ਦੀ ਦੱਸੀ ਸੀ, ਪੰਜਾਬੀ ਸੂਟ ਦੀ। ਅੱਜ ਆਪਾਂ ਤੁਹਾਨੂੰ ਹਨਾ ਪੰਜਾਬੀ ਜਿਹੜਾ ਆਪਣਾ ਸੂਟ ਹੁੰਦਾ, ਉਹਦੀ ਸਲਵਾਰ ਦੀ ਕਟਿੰਗ ਕਿਸ ਤਰੀਕੇ ਨਾਲ ਹੁੰਦੀ, ਬਿਲਕੁਲ ਈਜੀ ਤਰੀਕੇ ਨਾਲ ਦੱਸਾਂਗੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਜੇ ਕਿਸੇ ਵੀ ਚੀਜ਼ ਦਾ ਤੁਹਾਨੂੰ ਨਹੀਂ ਪਤਾ ਲੱਗਦਾ ਨਾ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਇੱਕ ਸਿਸਟਰ ਕਹਿ ਰਹੇ ਸੀਗੇ ਕਿ ਮੈਨੂੰ ਉੱਪਰੋਂ ਹਨਾ ਬਾਜੂ ਤੋਂ, ਮੋਢਿਆਂ ਤੋਂ ਤੇ ਛਾਤੀ ਤੋਂ ਨਾ ਕਮੀਜ਼ ਦੀ ਥੋੜੀ ਜਿਹੀ ਸਮਝ ਨਹੀਂ ਆਈ, ਤੇ ਮੈਂ ਦੁਬਾਰਾ ਤੋਂ ਨਾ ਵੀਡੀਓ ਅਪਲੋਡ ਕਰ ਦੂੰਗੀ ਬਣਾ ਕੇ ਹੋਰ ਆਪਾਂ। ਅੱਜ ਮੈਂ ਤੁਹਾਨੂੰ ਸਲਵਾਰ ਦੀ ਕਟਿੰਗ ਵੀ ਪਹਿਲਾਂ ਹਨਾ ਨਿਊਜ਼ਪੇਪਰ ਤੇ ਹੀ ਦੱਸ ਰਹੀ ਹਾਂ। ਇਸ ਤਰੀਕੇ ਨਾਲ ਹੀ ਤੁਸੀਂ ਕਰਨੀ ਹੈ। ਸਮਝ ਲਓ ਵੀ ਇਹ ਆਪਣੇ ਕੋਲੇ ਹੈ ਨਾ ਇੱਕ ਲੈਂਥ ਹੈਗੀ, ਸਲਵਾਰ ਦਾ ਕੱਪੜਾ ਹੈਗਾ। ਇਹਨੂੰ ਆਪਾਂ ਨੇ ਕੀ ਕਰਨਾ ਹੈ, ਇਸ ਤਰੀਕੇ ਨਾਲ ਆਪਣੇ ਕੋਲੇ ਕੱਪੜਾ ਆਪਾਂ ਨੇ ਦੂਹਰਾ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਕੀ ਕਟਿੰਗ ਕਰਾਂਗੇ, ਇਹਦੇ ਜਿਹੜੇ ਗੋਡੇ ਹੁੰਦੇ ਆ, ਗੋਡੇ ਹੁੰਦੇ ਆ ਜਿਹੜੇ ਹੈ ਨਾ ਆਪਾਂ ਪਾਉਣੇ ਆ ਅੱਗੇ, ਉਹ ਤੁਸੀਂ ਕਮੀਜ਼ ਦੇ ਵਿੱਚੋਂ ਵੀ ਨਿਕਲੇ ਆਉਂਦੇ ਨੇ, ਕਿਉਂਕਿ ਜਦੋਂ ਕਮੀਜ਼ ਦੀ ਲੈਂਥ ਨਾ ਹੁੰਦੀ ਹੈਗੀ ਉਹਦੇ ਤੋਂ ਸਾਈਡ ਤੋਂ ਉਤਰ ਜਾਂਦੇ ਨੇ, ਪਰ ਆਪਾਂ ਤੁਹਾਨੂੰ ਇਹਦੇ ਵਿੱਚੋਂ ਹੀ ਕੱਢ ਕੇ ਦਿਖਾਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਢ ਲਾਂਗੇ। ਪਹਿਲਾਂ ਤੁਸੀਂ ਸਲਵਾਰ ਨੂੰ ਨਾਪ ਲੈਣਾ, ਜਿੱਦਾਂ ਕਿ ਸਲਵਾਰ ਦੀ, ਹਾਂਜੀ, ਸਲਵਾਰ ਦੀ ਲੰਬਾਈ ਆਪਾਂ ਕਿਸ ਤਰੀਕੇ ਨਾਲ ਮਿਣਾਂਗੇ। ਪਹਿਲਾਂ ਆਪਾਂ ਜਿੱਥੇ ਆਪਣੀ ਹੈ ਨਾ ਬੈਲਟ ਹੁੰਦੀ ਆ, ਕਈ ਪੇਟੀ ਵੀ ਕਹਿ ਦਿੰਦੇ ਨੇ, ਕਈ ਬੈਲਟ ਵੀ ਕਹਿ ਦਿੰਦੇ ਨੇ ਨਾ, ਆਪਣੀ ਆਪਣੀ ਭਾਸ਼ਾ ਦੇ ਵਿੱਚ ਕੁਝ ਵੀ ਬੋਲਦੇ ਆਪਾਂ। ਤੇ ਆਪਾਂ ਮਿਣਾਂਗੇ ਕਿੰਨੀ ਹੈ ਆਪਣੀ ਉੱਥੋਂ ਲੈਂਥ, 35। ਉੱਪਰ ਆਪਣੀ 4, 3.5 ਇੰਚ ਦੀ ਬੈਲਟ ਹੈਗੀ ਤੇ ਬਾਕੀ ਆਪਣੀ ਨੀਚੋਂ ਸਲਵਾਰ ਹੈ ਜਿੱਥੇ ਤੱਕ ਆਪਾਂ ਬਲ ਪਾਉਣੇ ਆ। ਹੁਣ ਆਪਾਂ ਮਿਣਾਂਗੇ ਕਿੱਥੋਂ, ਜਿੱਥੋਂ ਆਪਣੇ ਬਲ ਸਟਾਰਟ ਹੁੰਦੇ ਆ, ਇੱਥੋਂ ਆਪਾਂ ਮਿਣ ਲਾਂਗੇ। ਕਿੰਨੀ ਹੈ ਆਪਣੀ ਲੈਂਥ, 31 ਤੋਂ ਦੇਖੋ ਉੱਪਰ ਹੈਗੀ 31.5, 31.5। ਹੁਣ ਆਪਾਂ ਇਹਦੇ ਰੱਖਣੀ ਕਿੰਨੀ ਹੈ ਆਪਾਂ ਨੇ, 31.5 ਹੈ। ਇਹ ਆਪਾਂ 2 ਇੰਚ ਐਕਸਟਰਾ ਰੱਖਾਂਗੇ, ਕਿਉਂਕਿ 1 ਇੰਚ ਆਪਣੀ ਮੂਹਰੀ ਦੇ ਵਿੱਚ ਆਊਗੀ, 1 ਇੰਚ ਆਪਣੀ ਉੱਪਰ ਬਲਾਂ ਦੇ ਵਿੱਚ ਆਊਗੀ। ਆਪਾਂ ਕਿੰਨੀ ਰੱਖਾਂਗੇ ਇਹਨੂੰ, 33.5। ਇਹ ਤਾਂ ਦੇਖੋ ਨਿਊਜ਼ਪੇਪਰ ਛੋਟੇ, ਮੈਂ ਵੈਸੇ ਤੁਹਾਨੂੰ ਦੱਸ ਰਹੀ ਹਾਂ ਵੀ ਆਪਣੀ ਸਲਵਾਰ ਦੀ ਪਹਿਲਾਂ ਆਪਣੇ ਲੈਂਥ ਮਿਣ ਲੈਣੀ ਹੈ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਬਾਕੀ ਜਿਹੜੇ ਆਪਣੇ ਗੋਡੇ ਪਾਉਣੇ ਹੁੰਦੇ ਆ, ਉਹ ਆਪਣੇ ਕਿਸ ਤਰੀਕੇ ਨਾਲ ਮਿਣਨੇ ਹੁੰਦੇ ਆ, ਉਹ ਪਹਿਲਾਂ ਆਪਾਂ ਤੁਸੀਂ ਮੂਹਰੀ ਮਿਣ ਲਓ ਆਪਣੀ। 6 ਇੰਚ ਮੂਹਰੀ ਹੈ। ਤਕਰੀਬਨ ਜਿਹੜੇ ਆਪਣੇ ਮੂਹਰਲੇ ਆਪਣੇ ਗੋਡੇ ਪਾਉਣੇ ਆ, ਉਹ 12 ਇੰਚ ਜਾਂ 14 ਇੰਚ ਦੇ ਰੱਖੇ ਜਾਂਦੇ ਆ। ਤੁਸੀਂ ਅਗਰ 12 ਦੇ ਪਾਉਣੇ ਆ ਤਾਂ 2 ਇੰਚ ਐਕਸਟਰਾ ਰੱਖ ਲਓ। ਹਾਂਜੀ, 1-1 ਇੰਚ ਆਪਾਂ ਵੱਧ ਰੱਖ ਲਾਂਗੇ। ਦੇਖੋ ਕਿੰਨਾ ਆਪਣਾ ਇਹ 6 ਤੇ 6 12, ਕਿਉਂਕਿ ਆਪਾਂ ਇੱਕ ਸਾਈਡ ਤੋਂ ਮਿਣ ਰਹੇ ਹਾਂ। ਇਹ ਆਪਾਂ ਕਿੰਨਾ ਰੱਖਾਂਗੇ, 14।
ਇਹ ਆਪਣੇ ਕੀ ਹੋ ਗਏ? ਗੋਡੇ। ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ, ਜਦੋਂ ਮੈਂ ਸਿਲਾਈ ਕਰਨੀ ਦੱਸੂੰਗੀ ਤੁਹਾਨੂੰ, ਕੱਪੜੇ ਤੇ ਕਟਿੰਗ ਦੱਸੂੰਗੀ, ਉਦੋਂ ਪ੍ਰੋਪਰ ਦੱਸ ਦੂੰਗੀ। ਇਹ ਹਜੇ ਮੈਂ ਤੁਹਾਨੂੰ ਦੱਸ ਰਹੀ ਹਾਂ। ਤੁਸੀਂ ਨਿਊਜ਼ਪੇਪਰ ਤੇ ਹੀ ਪਹਿਲਾਂ ਕੱਟਣਾ ਹੈ, ਕੱਪੜਾ ਨਹੀਂ ਖਰਾਬ ਕਰਨਾ ਹੈਗਾ, ਕਿਉਂਕਿ ਜਿਹੜੀ ਸਿਸਟਰ ਪਹਿਲੀ ਵਾਰੀ ਕੱਟ ਰਹੀਆਂ ਨੇ, ਜਿਹੜੀਆਂ ਦੇਖੋ ਸਿਸਟਰ ਨੂੰ ਆਉਂਦਾ ਉਹ ਤਾਂ ਆਪਣਾ ਕੱਟ ਸਕਦੀਆਂ ਨੇ। ਇਹ ਆਪਣੇ ਜਿਹੜੇ ਗੋਡੇ ਨੇ, ਇਹਨਾਂ ਨੂੰ ਆਪਾਂ ਰੱਖਾਂਗੇ ਸਾਈਡ ਤੇ। ਹੁਣ ਆਪਾਂ ਜਿਹੜੀ ਹੈ ਸਲਵਾਰ ਦੀ ਕਟਿੰਗ ਕਰਾਂਗੇ। ਇਹਦੀ ਕਟਿੰਗ ਆਪਾਂ ਕਿਸ ਤਰੀਕੇ ਨਾਲ ਕਰਾਂਗੇ? ਸਭ ਤੋਂ ਪਹਿਲਾਂ ਆਪਾਂ ਮਿਣਾਂਗੇ ਆਪਣੀ ਝੋਲੀ। ਪਹਿਲਾਂ ਸਲਵਾਰ ਦੀ ਮਿਣ ਲੈਣੀ ਹੈ, ਫਿਰ ਆਪਾਂ ਇਸ ਜਗ੍ਹਾ ਤੇ ਕਿੰਨੀ ਰੱਖ ਲਾਂਗੇ ਆਪਾਂ, ਕਿਉਂਕਿ ਆਪਣਾ ਨਿਊਜ਼ਪੇਪਰ ਛੋਟਾ, ਆਪਾਂ 5 ਰੱਖ ਲਾਂਗੇ। ਵੈਸੇ ਇਹ 9 ਦੀ ਜਾਂ 10 ਦੀ ਹੁੰਦੀ ਹੈ, ਠੀਕ ਹੈ। ਹੁਣ ਆਪਾਂ ਨੇ ਇਧਰਲੀ ਸਾਈਡ ਤੋਂ ਮਿਣੀ ਹੈ, ਫਿਰ ਆਊਟ ਸਾਈਡ ਤੋਂ ਮਿਣਾਂਗੇ ਇਧਰੋਂ। ਕਿੰਨੀ ਮਿਣਾਂਗੇ ਆਪਾਂ? 5। ਇੱਥੋਂ ਫਿਰ ਆਪਾਂ 1 ਇੰਚ ਦਾ ਨਿਸ਼ਾਨ ਲਾ ਲਾਂਗੇ, ਇਧਰੋਂ ਵੀ 1 ਇੰਚ ਦਾ, ਇਸ ਜਗ੍ਹਾ ਤੋਂ ਵੀ। ਇਸ ਤਰੀਕੇ ਨਾਲ 1 ਇੰਚ ਦਾ ਆਪਣਾ ਨਿਸ਼ਾਨ ਹੋ ਜਾਊਗਾ। ਹੁਣ ਆਪਾਂ ਇੰਚੀ ਟੇਪ ਨੂੰ ਇਸ ਤਰੀਕੇ ਨਾਲ ਰੱਖ ਕੇ, ਇਸ ਤਰੀਕੇ ਨਾਲ ਰੱਖ ਲੈਣਾ। ਹੁਣ ਆਪਾਂ ਇਹਦੀਆਂ ਡਾਟ ਲਾ ਲਾਂਗੇ ਇਸ ਤਰੀਕੇ ਨਾਲ, ਤਾਂ ਕਿ ਜਦੋਂ ਕੱਟਾਂਗੇ ਆਪਾਂ। ਦੇਖੋ ਪ੍ਰੋਪਰ ਹੁਣ ਆਪਾਂ ਨੇ, ਮੈਂ ਤੁਹਾਨੂੰ ਦੱਸਤਾ, ਇਹ ਕੱਪੜੇ ਦੇ ਹਿਸਾਬ ਨਾਲ ਹੁੰਦੀ ਹੈ। ਵੈਸੇ ਮੈਂ ਤੁਹਾਨੂੰ ਅੱਜ ਨਿਊਜ਼ਪੇਪਰ ਤੇ ਦੱਸ ਰਹੀ ਹਾਂ, ਤੁਸੀਂ ਨਿਊਜ਼ਪੇਪਰ ਤੇ ਹੀ ਕੱਟ ਕੇ ਦੇਖਣਾ ਪਹਿਲੀ ਵਾਰੀ, ਕੱਪੜੇ ਤੇ ਆਪਾਂ ਕੱਲ ਨੂੰ ਕੱਟਾਂਗੇ। ਹੁਣ ਆਪਾਂ ਇੱਥੋਂ ਥੋੜਾ ਜਿਹਾ ਕੱਟ ਲਗਾ ਕੇ 1 ਇੰਚ ਦਾ, ਫਿਰ ਇਸ ਤਰੀਕੇ ਨਾਲ ਆਪਾਂ ਇਹਨੂੰ ਕਰ ਦਾਂਗੇ, ਠੀਕ ਹੈ। ਇਹ ਆਪਣੀ ਹੋ ਗਈ ਸਲਵਾਰ ਤਿਆਰ। ਅੱਗੇ ਆਪਾਂ ਹੁਣ ਇਹਦੀ ਦੇਖੋ ਸਿਲਾਈ ਕਰਾਂਗੇ, ਬਲ ਪਾਵਾਂਗੇ ਤੇ ਉੱਪਰ ਬੈਲਟ ਲਗਾਵਾਂਗੇ, ਉਹ ਤੁਹਾਨੂੰ ਅਲੱਗ ਦੱਸਾਂਗੇ। ਜਿਹੜੇ ਆਪਾਂ ਨੇ ਕੱਟੇ ਸੀ ਗੋਡੇ, ਉਹਨਾਂ ਨੂੰ ਆਪਾਂ ਕਰ ਲਾਂਗੇ ਅਲੱਗ। ਜਿਹੜੇ ਗੋਡੇ ਨੇ ਉਹ ਦੇਖੋ ਆਪਣੀ ਇਸ ਜਾਏ ਚੀਜ਼ ਹੁੰਦੀ ਜਿਹੜੀ ਸਲਵਾਰ ਦੀ, ਕੁੰਦੇ ਵੀ ਕਹਿ ਦਿੰਦੇ ਨੇ ਇਹਨੂੰ, ਆਸਣ ਵੀ ਕਹਿ ਦਿੰਦੇ ਆ ਨਾ, ਕਾਫੀ ਕੁਝ ਬੋਲਦੇ ਆ ਆਪਣੀ ਆਪਣੀ ਭਾਸ਼ਾ ਦੇ ਵਿੱਚ। ਤੇ ਇਸ ਤਰੀਕੇ ਦੇ ਬਰਾਬਰ ਹੋਣੇ ਚਾਹੀਦੇ ਆ। ਤੇ ਸਲਵਾਰ ਦੀ ਕਟਿੰਗ ਦੇਖੋ ਮੈਂ ਤੁਹਾਨੂੰ ਦਿਖਾਈ ਹੈ, ਦੁਬਾਰਾ ਤੋਂ ਮੈਂ ਤੁਹਾਨੂੰ ਸਮਝਾ ਦਿੰਨੀ ਆ। ਜਦੋਂ ਵੀ ਆਪਾਂ ਨੇ ਹਨਾ ਸਲਵਾਰ ਦੀ ਕਟਿੰਗ ਕਰਨੀ ਹੈ, ਇਸ ਤਰੀਕੇ ਨਾਲ ਕੱਪੜੇ ਨੂੰ ਚੌਰਸ ਰੱਖ ਲੈਣਾ। ਅਗਰ ਤੁਹਾਡੇ ਕੋਲੇ ਹੈ ਨਾ ਪੂਰਾ ਸੂਟ ਹੈ, ਫਿਰ ਤਾਂ ਗੋਡੇ ਨੇ ਜਿਹੜੇ ਤੁਹਾਡੇ ਉਹ ਤੁਹਾਡੀ ਕਮੀਜ਼ ਦੇ ਵਿੱਚੋਂ ਨਿਕਲੇ ਆਉਣਗੇ। ਜੇ ਤੁਸੀਂ ਸਲਵਾਰ ਦੇ ਵਿੱਚੋਂ ਕੱਢਣੇ ਨੇ, ਪਹਿਲਾਂ ਗੋਡੇ ਕੱਢ ਲਓ, ਫਿਰ ਸਲਵਾਰ ਨੂੰ ਆਪਾਂ ਦੂਰੀ ਕਰਾਂਗੇ ਕੱਪੜੇ ਨੂੰ, ਫਿਰ ਉਸ ਨੂੰ ਇੱਕ ਸਾਈਡ ਤੋਂ ਇਧਰੋਂ ਆਪਣੇ ਝੋਲੀ ਮਿਣ ਲੈਣੀ ਹੈ, ਇੱਕ ਸਾਈਡ ਤੋਂ। ਝੋਲੀ ਅਕਸਰ ਜਿੱਦਾਂ ਕਿ ਜਿਨ੍ਹਾਂ ਦੀ ਨਾ ਲੈਂਥ ਦੇ ਹਿਸਾਬ ਨਾਲ ਮਿਣੀ ਜਾਂਦੀ ਹੈ, ਜਿੱਦਾਂ ਕਿ ਸਰੀਰ ਭਾਰੀ ਹੁੰਦਾ ਹੈ ਤਾਂ 12-12 ਇੰਚ ਦੀ ਵੀ ਹੋ ਜਾਂਦੀ ਹੈ, ਨਹੀਂ ਅਕਸਰ 9 ਜਾਂ 10 ਇੰਚ ਦੀ ਹੁੰਦੀ ਹੈਗੀ ਇਹ, ਕਿਉਂਕਿ ਉੱਪਰ ਆਪਣੀ ਬੈਲਟ ਪੈ ਜੂਗੀ 4 ਇੰਚ ਦੀ, ਉਹਦੇ ਨਾਲ ਫਿਰ 13-14 ਇੰਚ ਦੀ ਬਣ ਜਾਂਦੀ ਹੈ। ਉਹ ਮੈਂ ਤੁਹਾਨੂੰ ਪ੍ਰੋਪਰ ਕੱਪੜੇ ਤੇ ਕੱਲ ਨੂੰ ਦੱਸੂੰਗੀ। ਅੱਜ ਆਪਾਂ ਨਿਊਜ਼ਪੇਪਰ ਤੇ ਹੀ ਦੱਸਿਆ, ਤਾਂ ਤੁਸੀਂ ਨਿਊਜ਼ਪੇਪਰ ਤੇ ਹੀ ਕੱਟ ਕੇ ਦੇਖਣੀ ਹੈ। ਇਹਦੀ ਕਟਿੰਗ ਦੇਖੋ ਇਸ ਤਰੀਕੇ ਦੇ ਨਾਲ ਸਲਵਾਰ ਦੀ ਜਦੋਂ ਵੀ ਆਪਾਂ ਕਟਿੰਗ ਕਰਨੀ ਹੈ, ਪਹਿਲਾਂ ਝੋਲੀ ਇੱਕ ਸਾਈਡ ਤੋਂ ਇੱਧਰ, ਫਿਰ ਦੂਸਰੀ ਸਾਈਡ ਤੋਂ ਇੱਧਰ ਨਾਪਣੀ ਹੈ, ਫਿਰ ਉਹਨੂੰ ਇਸ ਤਰੀਕੇ ਨਾਲ ਆਪਣੇ ਕਟਿੰਗ ਕਰਨੀ ਹੈ। ਵੀਡੀਓ ਚੰਗੀ ਲੱਗੀ ਤਾਂ ਜਰੂਰ ਦੱਸਣਾ, ਅਗਰ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ ਤਾਂ ਵੀ ਦੱਸਣਾ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।